ਬਹੁਤੇ ਲੋਕਾਂ ਨੂੰ ਆਪਾਂ ਸੁਣਿਆ ਹਨਾ, ਠੀਕ ਹੈ, ਕਈ ਲੋਕ ਪਸੰਦ ਕਰਦੇ ਆ ਵੀ ਹਾਂ ਇਹ ਚੀਜ਼ ਹੈ, ਪਰ ਇੱਕ ਉਹਨਾਂ ਦੇ ਇੱਥੇ ਜਿਹੜੀ ਉਹ ਚੀਜ਼ ਹੈਗੀ ਨਾ, ਉਹ ਇਹ ਹੈ ਵੀ ਇਹ ਕੰਜਰਖਾਨਾ ਲਾਇਆ ਇਹਨਾਂ ਨੇ।
ਜਿਹੜੀਆਂ ਕੁੜੀਆਂ ਵਿਆਹਾਂ ਸ਼ਾਦੀਆਂ ਦੇ ਵਿੱਚ ਜਾ ਕੇ ਨੱਚਦੀਆਂ ਨੇ, ਉਹਨਾਂ ਦੀਆਂ ਜਿਹੜੀਆਂ ਅਦਾਵਾਂ ਨੇ, ਉਹ ਜੋ ਸਾਡੇ ਸੱਭਿਆਚਾਰ ਦੇ ਵਿੱਚ ਨਾਚ ਗਾਣੇ ਹੈਗੇ ਉਹਨਾਂ ਦੇ ਨਾਲ ਮੇ ਮੇਲ ਨਹੀਂ ਖਾਂਦੀਆਂ।
ਨਹੀਂ ਜੀ।
ਉਹਨਾਂ ਦੀਆਂ ਅਦਾਵਾਂ ਜਿਹੜੀਆਂ ਉਹ ਗਲਤ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਭੱਦੇ ਇਸ਼ਾਰੇ ਵੀ ਕਹਿ ਸਕਦੇ ਹਾਂ। ਤੁਹਾਨੂੰ ਲੱਗਦਾ ਕਿ ਸ਼ਾਇਦ ਉਹ ਜਿਸ ਤਰ੍ਹਾਂ ਦਾ ਨਾਚ ਗਾਣਾ ਉੱਥੇ ਦਿਖਾਉਂਦੀਆਂ ਨੇ, ਉਸੇ ਕਰਕੇ ਉਹਨਾਂ ਦਾ ਅਕਸ ਲੋਕਾਂ ਦੇ ਦਿਮਾਗ ਦੇ ਵਿੱਚ ਮਾੜਾ ਬੈਠਾ ਹੈ?
ਜੀ। ਕਈ ਜਗ੍ਹਾ ਤੇ ਨਾ ਲੜਕੀਆਂ ਮਤਲਬ ਕਰ ਤਾਂ ਅੱਛਾ ਕੰਮ ਰਹੀਆਂ ਨੇ, ਕਈ ਜੁੜੀਆਂ ਸੱਭਿਆਚਾਰ ਨਾਲ ਜੁੜਦੀਆਂ, ਪਰ ਉਹਨਾਂ ਨੂੰ ਇੱਕ ਜਿਵੇਂ ਕਹਿ ਲਓ ਜਿਵੇਂ ਇੱਕ ਪੁਰਾਣੀ ਉਹ ਬਣੀ ਹੈ ਨਾ ਆਰਕੈਸਟਰਾ ਵਾਲਿਆਂ ਦੀ, ਹੈ ਨਾ, ਉਹਨਾਂ ਨੂੰ ਉਸ ਨਿਗਾਹ ਨਾਲ ਦੇਖਿਆ ਜਾਂਦਾ ਵੀ ਇਹ ਜੇ ਪਰਫੋਰਮ ਕਰਨ ਜਾ ਰਹੇ ਸਰਕਾਰੀ ਪ੍ਰੋਗਰਾਮ ਤੇ ਵੀ ਪਰਫੋਰਮ ਕਰ, ਕਿਤੇ ਆਰਕੈਸਟਰਾ ਵਾਲਿਆਂ ਨਾਲ ਤਾਂ ਨਹੀਂ ਜਾ ਰਹੇ ਹੈਗੇ।
ਹੂੰ ਹੂੰ
ਬਹੁਤ ਅੱਛੇ ਤਰੀਕੇ ਨਾਲ ਸਲੀਕੇ ਦੇ ਨਾਲ ਪੇਸ਼ ਆਇਆ ਜਾਂਦਾ ਸਾਡੇ ਨਾਲ, ਕੋਈ ਐਵੇਂ ਦੀ ਗੱਲ ਨਹੀਂ ਹੈ, ਪਰ ਦੇਖਣ ਵਾਲੇ ਦੀ ਅਸੀਂ ਮੈਂਟੈਲਿਟੀ ਨਹੀਂ ਨਾ ਚੇਂਜ ਕਰਦੇ।
ਹੂੰ
ਅਗਲਾ ਕਹਿੰਦਾ ਪੂਰੀ ਟੀਮ ਦੇ ਵਿੱਚ ਇਕੱਲੀ ਲੜਕੀ ਤੁਰੀ ਫਿਰ ਰਹੀ ਹੈ।
ਘੂਰਦੀਆਂ ਅੱਖਾਂ।
ਹੂੰ। ਇੱਕ ਦੋ ਲੜਕੀਆਂ ਨਾਲ ਮਤਲਬ ਜਿਵੇਂ ਗੱਲਬਾਤ ਕੀਤੀ ਵੀ ਹਾਂ ਤੁਸੀਂ ਇਸ ਫੀਲਡ ਦੇ ਵਿੱਚ ਜਾਂ ਕਿੱਦਾਂ, ਉਹ ਕਹਿੰਦੀਆਂ ਅਸੀਂ ਆਈਆਂ ਇਸ ਫੀਲਡ ਦੇ ਵਿੱਚ, ਕਿਸੇ ਦੇ ਫਾਦਰ ਨਹੀਂ ਹੈਗੇ, ਕਿਸੇ ਦੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈਗਾ, ਹੈ ਨਾ, ਉਸ ਫੀਲਡ 'ਚ ਆਈਆਂ।
ਹੂੰ
ਕਹਿੰਦੀ ਸਾਡਾ ਨਹੀਂ ਦਿਲ ਕਰਦਾ ਵੀ ਹਾਂ ਅਸੀਂ ਕਿਸੇ ਦੇ ਵੀ ਜਾ ਕੇ ਉੱਥੇ ਸਟੇਜ 'ਤੇ ਡਾਂਸ ਕਰੀਏ ਜਾਂ ਉਹ ਕਰੀਏ। ਕਹਿੰਦੀ ਇੰਨੀਆਂ ਲੋਕਾਂ ਦੀਆਂ ਨਜ਼ਰਾਂ ਸਾਨੂੰ ਐਕਸਰੇ ਕਰਦੀਆਂ ਦੂਰ ਤੱਕ, ਹੈ ਨਾ।
ਹੂੰ ਜੀ ਜੀ
ਜਿਵੇਂ ਅਸੀਂ ਪਰਫੋਰਮ ਕੀਤਾ ਤਾਂ ਉਹਨਾਂ ਨੇ ਸਾਨੂੰ ਇਹ ਚੀਜ਼ ਕਹੀ ਕਿ ਤੁਸੀਂ ਉਹਨਾਂ ਨਾਲ ਗਾਉਣ ਵਾਲਿਆਂ ਨਾਲ ਜਾਂਦੇ ਹੋ।
ਅੱਛਾ।
ਤਾਂ ਮੈਨੂੰ ਇਹ ਚੀਜ਼ ਲੱਗੀ ਵੀ ਗਾਉਣ ਵਾਲਿਆਂ ਨਾਲ ਕੀ ਮਤਲਬ ਕਹਿਣ ਦਾ, ਹੈ ਨਾ, ਉਹਨਾਂ ਦਾ।
ਹੂੰ
ਮੈਂ ਕਿਹਾ ਅਸੀਂ ਪਰਫੋਰਮ ਕਰਦੇ ਹਾਂ ਸਟੇਜ 'ਤੇ, ਠੀਕ ਹੈ, ਅਸੀਂ ਵਿਆਹ ਸ਼ਾਦੀਆਂ 'ਤੇ ਨਹੀਂ ਜਾਂਦੇ।
ਹੂੰ ਹੂੰ
ਆਪਾਂ ਬਾਹਰ ਫੋਰਨ ਕੰਟਰੀਜ਼ ਦੇ ਵਿੱਚ ਜਾਂਦੇ ਹਾਂ, ਉਹ ਲੋਕ ਇਸ ਚੀਜ਼ ਨੂੰ ਇੰਜੋਏ ਕਰਦੇ ਆ, ਉਹਨਾਂ ਦੇ ਲਈ ਇਹ ਨਵੀਂ ਚੀਜ਼ ਆ, ਉਹ ਆਰਟਿਸਟ ਦੀ ਕਦਰ ਕਰਦੇ ਆ ਉੱਧਰ।
ਜੀ
ਉੱਥੇ ਮੈਨੂੰ ਕਦੀ ਦਿੱਕਤ ਨਹੀਂ ਆਈ ਕਿਤੇ ਪ੍ਰੋਗਰਾਮ 'ਤੇ ਜਾਣਾ, ਜੇ ਸਰ ਦੀ ਕਾਲ ਆ ਗਈ ਕਿ ਹਾਂ ਪ੍ਰੀਤ ਆਪਾਂ ਜਾਣਾ, ਤਾਂ ਮੇਰੇ ਹਸਬੈਂਡ ਨੇ ਮੈਨੂੰ ਕਦੇ ਨਹੀਂ ਇਹ ਚੀਜ਼ ਕਹੀ ਹੈਗੀ ਵੀ ਤੂੰ ਨਹੀਂ ਜਾਣਾ ਜਾਂ ਕਿੱਦਾਂ।
ਹੂੰ ਹੂੰ
ਉਹਨਾਂ ਨੇ ਕਿਹਾ ਵੀ ਹਾਂ ਤੂੰ ਅੱਛਾ ਕੰਮ ਕਰ ਰਹੀ ਹੈ, ਮੈਂ ਸਪੋਰਟ 'ਚ ਖੜ੍ਹਾ ਤੇਰੇ ਨਾਲ, ਠੀਕ ਹੈ ਜਾਓ।
ਹੂੰ ਹੂੰ
ਹੁਣ ਜੀ ਟਵੰਟੀ ਦੇ ਵਿੱਚ ਪਰਫੋਰਮੈਂਸ ਅਸੀਂ ਕੀਤੀ ਹੈ ਤਾਂ ਉਹਨਾਂ ਨੇ ਸਪੈਸ਼ਲੀ ਸਾਨੂੰ ਬੁਲਾਇਆ ਸੀਗਾ ਉੱਥੇ ਕਿ ਨਹੀਂ ਤੁਸੀਂ ਲੋਕ ਸਾਜ਼ਾਂ ਦੀ ਹੀ ਪਰਫੋਰਮੈਂਸ ਦੇਣੀ ਹੈ।
ਹੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Live Punjabi Tv ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਨਿੱਘਾ ਸਵਾਗਤ। ਕਹਿੰਦੇ ਕਿ ਬੀਨ ਅਲਗੋਜ਼ੇ ਸਾਡੇ ਢੱਡ ਤੇ ਸਰੰਗੀਆਂ ਸ਼ਰਮਾਂ ਦੇ ਵਾਂਗੂ ਲਾ ਕੇ ਕਿੱਲੀਆਂ ਤੇ ਟੰਗੀਆਂ, ਤਾਰ-ਤਾਰ ਹੋਈ ਸਾਡੀ ਬਾਬੇ ਦੀ ਰਬਾਬ ਨੂੰ, ਓਏ ਸਾਂਭ ਲਓ ਪੰਜਾਬੀਓ ਆਪਣੇ ਪੰਜਾਬ ਨੂੰ। ਮੈਂ ਚਰਨਜੀਤ ਜੋਗੀ ਅੱਜ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗਾ। ਇਕੱਲਾ ਨਹੀਂ, ਮੇਰੇ ਨਾਲ ਵੀ ਕੋਈ ਹੋਣਗੇ।
ਇਹ ਉਹ ਸ਼ਖਸੀਅਤ ਆ ਕਿ ਜਿਹਨੇ ਪੰਜਾਬੀ ਦੇ ਜਿਹੜੇ ਲੁਪਤ ਹੋ ਰਹੇ ਸਾਜ਼ ਆ, ਉਹਨਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਇਆ ਔਰ ਉਹਨਾਂ ਸਾਜ਼ਾਂ ਨੇ ਇਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ। ਕਿਉਂਕਿ ਸਾਡੇ ਲੋਕ ਸਾਜ਼ ਜਿਹੜੇ ਆ, ਉਹ ਆਮ ਤੌਰ ਤੇ ਅਸੀਂ ਦੇਖਿਆ ਕਿ ਉਹ ਗਾਇਬ ਹੁੰਦੇ ਜਾ ਰਹੇ, ਜਿਨ੍ਹਾਂ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਕਿ ਭੰਗੜੇ ਵਾਲੇ ਨੌਜਵਾਨ ਜਿਹੜੇ ਉਹ ਸੱਪ ਵਰਤਦੇ ਆ, ਕਾਟੋ ਵਰਤਦੇ ਆ, ਬੁਕਚੂ ਵਰਤਦੇ ਆ, ਬਹੁਤ ਸਾਰੀਆਂ ਚੀਜ਼ਾਂ ਹੋਰ ਹੈਗੀਆਂ ਕਿ ਜਿਹੜੀਆਂ ਅੱਜ ਸਾਨੂੰ ਅਜਾਇਬ ਘਰਾਂ ਦੇ ਵਿੱਚ ਤਾਂ ਮਿਲ ਜਾਂਦੀਆਂ, ਆਮ ਦਿਖਾਈ ਤੇ ਸੁਣਾਈ ਨਹੀਂ ਦਿੰਦੀਆਂ। ਉਹਨਾਂ ਹੀ ਚੀਜ਼ਾਂ ਦੇ ਨਾਲ ਦੁਨੀਆ ਦੇ ਵਿੱਚ ਥਾਂ ਥਾਂ ਘੁੰਮਣ ਵਾਲੇ ਔਰ ਜੀ ਟਵੰਟੀ ਸੰਮੇਲਨ ਜਦੋਂ ਹੁੰਦਾ ਹੈ, ਉਹਨਾਂ ਸਾਰੇ ਸਮਾਗਮਾਂ ਦੇ ਵਿੱਚ ਪਰਫਾਰਮ ਕਰਨ ਵਾਲੇ ਸਾਡੇ ਨਾਲ ਨੇ ਹੈਪੀ ਕੌਰ ਜੀ। ਹੈਪੀ ਜੀ, ਸਭ ਤੋਂ ਪਹਿਲਾਂ ਤੇ ਸਵਾਗਤ।
ਸਤਿ ਸ਼੍ਰੀ ਅਕਾਲ ਸਰ।
ਜਿਹੜੇ ਲੋਕ ਸਾਜ਼ ਆ ਸਾਡੇ, ਅੱਜ ਸਿਰਫ ਸਾਨੂੰ ਅਜਾਇਬ ਘਰਾਂ ਦੇ ਵਿੱਚ ਜਾਂ ਲੋਕਾਂ ਨੇ ਇੱਕ ਵੱਡੇ ਵੱਡੇ ਪੰਜਾਬੀ ਦੇ ਨਾਂ ਤੇ, ਪੰਜਾਬ ਦੇ ਨਾਂ ਤੇ ਢਾਬੇ ਜਿਹੇ ਖੋਲ੍ਹ ਲਏ ਆ, ਉਹਨਾਂ ਦੇ ਵਿੱਚ ਮਿਲਦੇ ਆ।
ਹਾਂਜੀ ਜੀ।
ਇਹ ਫੋ ਫੋਕ ਆਰਕੈਸਟਰਾ ਬਣਾ ਕੇ ਲੋਕਾਂ ਦੇ ਵਿੱਚ ਜਾਣ ਦਾ ਇਹ ਫੁਰਨਾ ਜਿਹੜਾ, ਇਹ ਖਿਆਲ ਜਿਹੜਾ, ਇਹ ਕਿਵੇਂ ਆਇਆ?
ਸਰ, ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਪੰਜਾਬੀ ਭਾਸ਼ਾ ਤੋਂ ਤਾਂ ਦੂਰ ਹੁੰਦੀ ਜਾ ਰਹੀ ਹੈ, ਪਰ ਪੰਜਾਬੀ ਦੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਜਿਹੜੀ ਨਵੀਂ ਆਉਣ ਵਾਲੀ ਪੀੜ੍ਹੀ ਹੈ, ਜਨਰੇਸ਼ਨ ਹੈ ਸਾਡੀ, ਉਹ ਦੂਰ ਹੈ।
ਹੂੰ ਹੂੰ
ਸਾਡੀ ਇਹ ਕੋਸ਼ਿਸ਼ ਸੀਗੀ ਵੀ ਪੰਜਾਬੀ ਮਾਤ ਬੋਲੀ ਨੂੰ ਤਾਂ ਅਸੀਂ ਅੱਗੇ ਲੈ ਕੇ ਆਈਏ ਹੀ, ਇਸ ਦੇ ਨਾਲ ਜਿਹੜੀ ਉਹਦੇ ਨਾਲ ਸਾਡਾ ਵਿਰਸਾ ਹੈ ਪੰਜਾਬ ਦਾ, ਉਹਨੂੰ ਵੀ ਅੱਗੇ ਲੈ ਕੇ ਆਈਏ।
ਹੂੰ ਜੀ।
ਤਾਂ ਸਾਰੀਆਂ ਚੀਜ਼ਾਂ ਤਾਂ ਆਪਾਂ ਨਹੀਂ ਲੈ ਕੇ ਆ ਸਕਦੇ, ਹੈ ਨਾ। ਤਾਂ ਸਾਡੀ ਉਹਨਾਂ ਦੇ ਵਿੱਚੋਂ ਸਾਡਾ ਇੰਟਰਸਟ ਸੀਗਾ ਮੇਰਾ ਮਿਊਜ਼ਿਕ ਦੇ ਨਾਲ, ਕਿਉਂਕਿ ਮੇਰੀ ਫੀਲਡ ਮਿਊਜ਼ਿਕ ਦੀ ਹੈ।
ਹੂੰ ਹੂੰ
ਤਾਂ ਫਿਰ ਮੇਰੇ ਮਨ ਦੇ ਵਿੱਚ ਇਹ ਚੀਜ਼ ਆਈ ਕਿ ਅਸੀਂ ਲੋਕ ਜਿਹੜੇ ਸਾਜ਼ ਹੈ ਉਹਨਾਂ ਨੂੰ ਅੱਗੇ ਲੈ ਕੇ ਆਈਏ।
ਹੂੰ ਹੂੰ
ਇਹਦਾ ਇਹਦੀ ਜਿਹੜੀ ਚੇਟਕ ਮੰਨ ਲਓ ਜਿਹੜੀ ਲੱਗੀ ਮੈਨੂੰ, ਮੇਰੇ ਗੁਰੂ ਜੀ ਨੇ, ਉਸਤਾਦ ਵਿਜੇ ਯਮਲਾ ਜੀ, ਲਾਲ ਚੰਦ ਯਮਲਾ ਜੱਟ ਜੀ ਦੇ ਪੋਤੇ ਨੇ ਉਹ, ਅਤੇ ਉਹਨਾਂ ਦੇ ਕੋਲ ਮੈਂ ਜਾਂਦੀ ਹੁੰਦੀ ਸੀ, ਮੈਨੂੰ ਸ਼ੌਕ ਪੈਦਾ ਹੋਇਆ ਉਹਨਾਂ ਕੋਲੋਂ, ਅਤੇ ਫਿਰ ਉਹਨਾਂ ਨਾਲ ਹੀ ਰਲ ਕੇ ਉਹਨਾਂ ਦੀ ਟੀਮ ਦੇ ਵਿੱਚ ਹੀ ਅਸੀਂ ਕੰਮ ਕਰ ਰਹੇ ਹਾਂ ਸਾਰੇ ਜਾਣੇ, ਲੋਕ ਸਾਜ਼ਾਂ ਨੂੰ ਅੱਗੇ ਲੈ ਕੇ ਆਉਣ ਦਾ।
ਹੂੰ ਹੂੰ ਜੀ। ਹੂੰ ਜੀ।
ਜਿੰਨੇ ਵੀ ਲੁਪਤ ਹੋ ਚੁੱਕੇ ਲੋਕ ਸਾਜ਼ ਹੈ ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ 'ਤੇ ਜਾ ਕੇ ਅਸੀਂ ਪਰਫੋਰਮ ਕਰਦੇ ਹਾਂ। ਸਾਡੀ ਪੂਰੀ ਟੀਮ ਹੈ ਬਣੀ ਹੋਈ।
ਹੂੰ
ਜੀ ਟਵੰਟੀ ਦੇ ਵਿੱਚ ਵੀ ਅਸੀਂ ਅਲੱਗ-ਅਲੱਗ ਥਾਂ 'ਤੇ ਪਰਫੋਰਮੈਂਸ ਦਿੱਤੀ ਅਤੇ ਸਾਰੀ ਫੋਕ ਔਰਕੈਸਟਰੇ ਦੀ ਹੀ ਦਿੱਤੀ ਪਰਫੋਰਮੈਂਸ।
ਜੀ ਜੀ।
ਉਹਦੇ ਵਿੱਚ ਜਿਵੇਂ ਤੂੰਬੀ ਹੋ ਗਈ, ਆਪਣੇ ਅਲਗੋਜ਼ੇ ਹੋ ਗਏ, ਢੋਲ ਹੈ, ਢੱਡ ਹੈ, ਸਰੰਗੀ, ਬੁਗਚੂ, ਚਿਮਟਾ, ਸੱਪ, ਕਾਟੋ, ਹਰ ਇੱਕ ਚੀਜ਼ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਵੀ ਉਹਨੂੰ ਅੱਗੇ ਲੈ ਕੇ ਆਈਏ।
ਹੂੰ ਹੂੰ ਹੂੰ
ਜਿਹੜੇ ਲੋਕ ਸਾਜ਼ ਲੁਪਤ ਹੁੰਦੇ ਜਾ ਰਹੇ ਆ ਉਹਨਾਂ ਨੂੰ ਵੀ ਅੱਗੇ ਲੈ ਕੇ ਆਈਏ।
ਜੀ। ਕੋਈ ਸਮਾਂ ਹੁੰਦਾ ਸੀ ਕਿ ਇਹ ਇਹ ਸਾਜ਼ ਜਿਹੜੇ ਆ ਨਾ ਮਲਵਈ ਗਿੱਧੇ ਦੇ ਵਿੱਚ ਜ਼ਿਆਦਾ ਵਰਤੇ ਜਾਂਦੇ ਹੁੰਦੇ ਸੀ।
ਹਾਂਜੀ
ਅੱਜ ਕੱਲ੍ਹ ਤੇ ਮਲਵਈ ਗਿੱਧਾ ਵੀ ਹੌਲੀ ਹੌਲੀ ਸਾਡੇ ਸੱਭਿਆਚਾਰ ਦੇ ਵਿੱਚੋਂ ਮਨਫੀ ਹੁੰਦਾ ਜਾ ਰਿਹਾ। ਕਿਤੇ ਕਿਤੇ ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਦੇ ਵਿੱਚ ਮੁੜ, ਕਿਉਂਕਿ ਸਾਡੇ ਬੈਕ ਗੇਅਰ ਲੱਗ ਗਿਆ ਨਾ ਹੁਣ, ਮੁੜ ਹੁਣ ਉਹ ਰਵਾਇਤਾਂ ਮੁੜ ਸੁਰਜੀਤ ਹੋ ਰਹੀਆਂ।
ਹਾਂਜੀ ਹਾਂਜੀ
ਉਹ ਸਾਰੀਆਂ ਚੀਜ਼ਾਂ ਜਦੋਂ ਲੋਕ ਹੁਣ ਦੇਖਦੇ ਆ, ਨਵੀਆਂ ਲੱਗਦੀਆਂ ਉਹਨਾਂ ਨੂੰ, ਜਿਹੜੀ ਸਾਡੀ ਪਨੀਰੀ ਹੈ ਤੇ ਜਾਂ ਫਿਰ ਅੱਜ ਕੱਲ੍ਹ ਦੀ ਪੀੜ੍ਹੀ ਹੈ, ਉਹ ਕਿਹੋ ਜਿਹਾ ਮਹਿਸੂਸ ਕਰਦੇ ਆ?
ਹਾਂਜੀ ਹਾਂਜੀ। ਉਹਦੇ ਵਿੱਚ ਵੀ ਸਰ ਜਿਹੜਾ ਨਵਾਂਪਣ ਉਹ ਲੈ ਕੇ ਆਏ ਨਾ, ਕਿਤੇ ਕਿਤੇ ਮੈਂ ਦੇਖਿਆ ਕਿਤੇ ਹਾਰਮੋਨੀਅਮ ਦੇ ਨਾਲ, ਕਿਤੇ ਕੀਬੋਰਡ, ਉਹਨਾਂ ਨੇ ਮਤਲਬ ਹਾਂ ਉਹਨਾਂ ਨੇ ਮਤਲਬ ਉਹ ਚੀਜ਼ਾਂ ਐਡ ਕਰਤੀਆਂ ਹੋਈਆਂ ਲੋਕਾਂ ਦੀ ਪਸੰਦ ਦੇ ਅਕੋਰਡਿੰਗ।
ਕਿਤੇ ਕੀਬੋਰਡ ਵੀ ਹੁੰਦਾ ਜੀ। ਹੂੰ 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 ਹੂੰ
ਉਹ ਦੇਖਦੇ ਆ ਵੀ ਹਾਂ ਜਿਹਦੇ 'ਚ ਉਹਨਾਂ ਨੂੰ ਮਜ਼ਾ ਆ ਰਿਹਾ, ਉਹ ਚੀਜ਼ ਉਹਦੇ 'ਚ ਐਡ ਕਰ ਦਿਓ।
ਹੂੰ ਜੀ ਬਿਲਕੁਲ। ਮੈਂ ਤਾਜ਼ੇ ਤਾਜ਼ੇ ਵਿਆਹ ਦੀ ਮੈਂ ਦੱਸਣ ਲੱਗਾ ਤੁਹਾਨੂੰ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਸੀਗੀਆਂ, ਪਰ ਉਹਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਕੀਬੋਰਡ ਲੈ ਕੇ, ਕੀਬੋਰਡ ਲੈ ਕੇ ਸੱਚੀ ਇੱਕ ਬੰਦਾ ਖੜਾ ਸੀ ਨਾਲ, ਜਿਹੜਾ ਉਹਨਾਂ ਦਾ ਮੇਨ ਆਰਗੇਨਾਈਜ਼ਰ ਸੀ, ਉਹ ਕੀਬੋਰਡ ਦੇ ਨਾਲ ਉਹ ਵਜਾ ਰਿਹਾ ਸੀਗਾ।
ਉਹ ਵੀ ਟੋ ਹਾਂ। ਹਾਂਜੀ। ਹੂੰ। ਹਾਂ, ਬਿਲਕੁਲ। ਹਾਂਜੀ ਹਾਂਜੀ। ਮਤਲਬ ਜਿਹੜੇ ਉਹ ਕੋਸ਼ਿਸ਼ ਤਾਂ ਕਰ ਰਹੇ ਆ ਉਸ ਚੀਜ਼ ਨੂੰ ਅੱਗੇ ਲਿਆਉਣ ਦੀ ਵੀ ਅਸੀਂ ਲੋਕ ਸਾਜ਼ ਅੱਗੇ ਲੈ ਕੇ ਆਈਏ, ਪਰ ਹਲੇ ਵੀ ਉਹਨਾਂ 'ਚ ਉਹ ਚੀਜ਼ ਦੀ ਕਮੀ ਹੈਗੀ ਆ, ਕਿਉਂਕਿ ਜਿਹੜੇ ਨਵੇਂ ਬੱਚੇ ਆ, ਸਿਖਾਂਦਰੂ ਆ, ਉਹ ਹਲੇ ਪੂਰੀ ਤਰ੍ਹਾਂ ਨਹੀਂ ਵਜਾ ਰਹੇ।
ਹੂੰ ਹੂੰ ਜੀ
ਜਿਨ੍ਹਾਂ ਨੇ ਪੁਰਾਣਾ ਵਿਰਸਾ ਸਾਂਭਿਆ ਹੋਇਆ, ਜਿਵੇਂ ਵਿਜੇ ਯਮਲਾ ਸਰ ਨੇ, ਉਹਨਾਂ ਦੀ ਫੈਮਿਲੀ ਦੇ ਵਿੱਚ ਉਹ ਚੀਜ਼ ਹੈ, ਉਹਨਾਂ ਦੇ ਦਾਦਾ ਜੀ ਨੇ ਤੂੰਬੀ ਇਜਾਦ ਕੀਤੀ ਸੀ, ਹੈ ਨਾ, ਅਤੇ ਉਹ ਜਿਹੜੀ ਚੀਜ਼ ਆ ਉਹਨਾਂ ਦੀ ਫੈਮਿਲੀ 'ਚ ਆ।
ਹੂੰ ਜੀ ਜੀ ਬਿਲਕੁਲ। ਹੂੰ
ਜਿੰਨੇ ਅੱਛੇ ਤਰੀਕੇ ਨਾਲ ਉਹ ਉਸ ਚੀਜ਼ ਨੂੰ ਰਿਪਰੈਜ਼ੈਂਟ ਕਰ ਸਕਦੇ ਆ ਸਾਰਿਆਂ ਦੇ ਸਾਹਮਣੇ। ਹੋਰ ਵੀ ਕਈ ਹੈਗੇ ਆ ਜਿਨ੍ਹਾਂ ਦੇ ਫੈਮਲੀਜ਼ ਪਿੱਛੋਂ ਬੈਕਗਰਾਉਂਡ ਜਿਹੜੀ ਹੈਗੀ ਆ ਫੋ ਲੋਕ ਸਾਜ਼ਾਂ ਨਾਲ ਜੁੜੀ ਹੋਈ ਆ, ਹੈ ਨਾ, ਉਹ ਜਿਵੇਂ ਉਹਨੂੰ ਪਰਫੋਰਮ ਕਰ ਸਕਦੇ ਆ, ਉਹ ਜਿਹੜੇ ਅੱਜ ਕੱਲ੍ਹ ਜਿਹੜੀ ਨਵੀਂ ਪਨੀਰੀ ਹੈ ਨਾ, ਜਿਹੜੇ ਹਲੇ ਸਿਖਾਂਦਰੂ ਨੇ, ਉਹ ਨਹੀਂ ਕਰ ਸਕਦੇ।
ਜੀ ਜੀ
ਤਾਂ ਫਿਰ ਉਹਨਾਂ ਨੂੰ ਹੈਲਪ ਦੇ ਲਈ ਹਾਰਮੋਨੀਅਮ ਹੋ ਗਿਆ, ਕੀਬੋਰਡ ਹੋ ਗਿਆ, ਜਾਂ ਕੁਛ ਵੈਸਟਰਨ ਸਾਜ਼ ਹੋ ਗਏ।
ਹੂੰ
ਇੱਕ ਜਗ੍ਹਾ ਮੈਂ ਦੇਖਿਆ, ਮੈਰਿਜ ਦੇ ਵਿੱਚ ਮੈਂ ਗਈ ਸੀਗੀ, ਉਹਨਾਂ ਨੇ ਲੋਕ ਸਾਜ਼ ਤਾਂ ਵਜਾ ਰਹੇ ਸੀ, ਠੀਕ ਹੈ, ਮਲਵਈ ਗਿੱਧੇ ਦੀ ਟੀਮ ਨਾਲ ਗਿਟਾਰ ਵੀ ਰੱਖੀ ਹੋਈ ਸੀ।
ਹੂੰ ਹੂੰ ਅੱਛਾ। ਹੂੰ ਦੇਖੋ, ਇਹ ਇਹ ਇੱਕ ਕਿਸਮ ਦਾ ਹੁਣ ਇੱਕ ਫਿਊਜ਼ਨ ਜਿਹਾ ਜਿਹੜਾ ਇਹਨਾਂ ਨੇ ਬਣਾ ਲਿਆ।
ਹਾਂ, ਉਹਨਾਂ ਨੇ ਇਹ ਚੀਜ਼ ਆ ਵੀ ਹਾਂ ਲੋਕਾਂ ਨੂੰ ਮਜ਼ਾ ਆ ਰਿਹਾ, ਜੇ ਡੀਜੇ ਲਾ ਰਹੇ ਨੇ ਤਾਂ ਡੀਜੇ ਦੇ ਨਾਲ ਉਹ ਦੇਖਦੇ ਨੇ ਵੀ ਕਿਹੜੇ ਕਿਹੜੇ ਇੰਸਟਰੂਮੈਂਟ ਹੈਗੇ, ਅਸੀਂ ਵੀ ਆਪਣੇ ਉਹਦੇ ਵਿੱਚ ਕੁਛ ਨਵਾਂਪਨ ਲੈ ਕੇ ਆਈਏ ਤਾਂ ਕਿ ਡੀਜੇ ਦੀ ਲੋੜ ਨਾ ਪਵੇ।
ਹੂੰ ਹੂੰ ਕੀ ਲੱਗਦਾ, ਚੰਗਾ ਹੈ ਉਹ ਕੰਮ ਆ ਜਾਂ ਮਿਲਗੋਬਾ ਜਿਹਾ ਹੋ ਰਿਹਾ?
ਉਹ ਮਿਲਗੋਭਾ ਜਿਹਾ ਹੀ ਬਣ ਰਿਹਾ।
ਅੱਛਾ,
ਜਿਵੇਂ ਆਪਾਂ ਕਹਿੰਦੇ ਨਾ ਕਿਸੇ ਚੀਜ਼ ਨੂੰ ਵੀ ਆਹ ਕੀ ਬਣਾਇਆ, ਕਹਿੰਦਾ ਕੜੀ ਬਣਾਈ ਆ, ਉਹ ਅੱਗੇ ਦੱਸਣ ਲੱਗੇ ਉਹਨੂੰ ਕਹਿੰਦਾ ਨਹੀਂ ਕੜੀ ਨਹੀਂ, ਉਹ ਕੜੀ ਵਰਗੀ ਚੀਜ਼ ਬਣਾਈ, ਉਹ ਫਿਰ ਕੜੀ ਦੀ ਕੜੀ ਦੀ ਕੜੀ ਬਣ ਜਾਂਦੀ ਹੈ।
ਇਹ ਕੜੀ ਬਣਾਈ ਨਹੀਂ, ਕੜੀ ਘੋਲੀ ਆ।
<laughs> ਹਾਂ, ਉਹ ਚੀਜ਼ ਬਣ ਜਾਂਦੀ ਹੈ।
ਜੀ।
ਮਤਲਬ ਜੋ ਅਸਲ ਰੰਗ ਹੁੰਦਾ ਲੋਕ ਸਾਜ਼ਾਂ ਦਾ, ਉਹ ਦਿਖਦਾ ਨਹੀਂ ਫਿਰ ਉੱਥੇ।
ਹੂੰ ਬਿਲਕੁਲ। ਜੇਕਰ ਸੋਨੇ ਦੇ ਉੱਪਰ ਆਪਾਂ ਕੋਈ ਝਾਲ ਚਾਂਦੀ ਰੰਗੀ ਫੇਰ ਦਈਏ ਤਾਂ ਫਿਰ ਉਹ ਚਾਂਦੀ ਨਜ਼ਰ ਆਉਣੀ ਹੈ, ਸੋਨਾ ਨਜ਼ਰ ਨਹੀਂ ਆਉਣਾ।
ਹਾਂਜੀ ਹਾਂਜੀ।
ਸੋ ਇਸ ਕਰਕੇ ਜਿਹੜੇ ਹਾਂ ਰੰਗ ਨੇ ਜੀ ਬਿਲਕੁਲ।
ਹਾਂ, ਉਹਨੂੰ ਬਾਹਰ ਆਉਣ ਨੂੰ ਟਾਈਮ ਲੱਗੂਗਾ ਕਿ ਜਦ ਤੱਕ ਉਹ ਚਾਂਦੀ ਘਿਸ ਘਿਸ ਕੇ ਉਹਦਾ ਰੰਗ ਅਸਲੀ ਅੰਦਰੋਂ ਨਿਕਲੂਗਾ, ਫੇਰ ਉਹਦਾ ਅਸਲੀ ਰੰਗ ਸਾਹਮਣੇ ਆਉਣਾ।
ਤੇ ਤੁਹਾਡਾ ਅਸਲੀ ਰੰਗ ਇਹ ਕਿੰਨੇ ਕੁ ਸਾਲ ਹੋ ਗਏ ਬਾਹਰ ਆਇਆ?
<laughs> ਮੇਰਾ ਤਾਂ ਹੋ ਗਏ ਦੋ ਹਜ਼ਾਰ ਤੇਰਾਂ ਚ ਮੈਂ ਸਰ ਨਾਲ ਜੁੜੀ ਸੀਗੀ, ਅਤੇ ਉਦੋਂ ਹੌਲੀ ਹੌਲੀ ਅਸੀਂ ਮਤਲਬ ਸ਼ੁਰੂ ਕੀਤਾ ਸੀ, ਸਟਾਰਟਅਪ ਕੀਤਾ ਸੀ।
ਹੂੰ
ਸਰ ਕਹਿੰਦੇ ਸੀ ਕਿ ਆਪਾਂ ਇੱਕ ਟੀਮ ਬਣਾਉਣੀ ਹੈ ਜਿਹਦੇ 'ਚ ਆਪਾਂ ਲੋਕ ਸਾਜ਼ਾਂ ਨੂੰ ਅੱਗੇ ਲੈ ਕੇ ਆਉਣਾ, ਅਤੇ ਹੌਲੀ ਹੌਲੀ ਉਹ ਚੀਜ਼ ਰੰਗ ਲਿਆਈ।
ਹੂੰ ਜੀ ਹੂੰ
ਹੁਣ ਜੀ ਟਵੰਟੀ ਦੇ ਵਿੱਚ ਪਰਫੋਰਮੈਂਸ ਅਸੀਂ ਕੀਤੀ ਹੈ ਤਾਂ ਉਹਨਾਂ ਨੇ ਸਪੈਸ਼ਲੀ ਸਾਨੂੰ ਬੁਲਾਇਆ ਸੀਗਾ ਉੱਥੇ ਕਿ ਨਹੀਂ, ਤੁਸੀਂ ਲੋਕ ਸਾਜ਼ਾਂ ਦੀ ਹੀ ਪਰਫੋਰਮੈਂਸ ਦੇਣੀ ਹੈ।
ਹੂੰ ਹੂੰ ਜੀ
ਅਤੇ ਸਾਡੀ ਪਰਫੋਰਮੈਂਸ ਸੀਗੀ ਦੋ ਦਿਨ ਦੀ, ਪਰ ਔਨ ਡਿਮਾਂਡ ਫਿਰ ਸਾਡਾ ਜਿਹੜਾ ਸੀਗਾ ਅਸੀਂ ਪੂਰੇ ਸੱਤ ਦਿਨ ਉੱਥੇ ਅੰਮ੍ਰਿਤਸਰ ਲਗਾਏ ਜੀ ਟਵੰਟੀ ਦਾ ਜਿਹੜਾ ਸੀਗਾ।
ਹੂੰ ਅੱਛਾ। ਹੂੰ
ਉਸ ਤੋਂ ਬਾਅਦ ਅਸੀਂ ਚੰਡੀਗੜ੍ਹ ਵੀ ਪਰਫੋਰਮ ਕੀਤਾ, ਫਿਰ ਜਿੱਥੇ ਵੀ ਮਤਲਬ ਜਿੱਥੇ ਅਲੱਗ-ਅਲੱਗ ਜਗ੍ਹਾ 'ਤੇ ਜਿੱਥੇ ਜਿੱਥੇ ਜੀ ਟਵੰਟੀ ਹੋਇਆ ਤਾਂ ਫੋਕ ਆਰਕੈਸਟਰਾ ਦੀ ਜਿਹੜੀ ਟੀਮ ਹੁੰਦੀ ਸੀ, ਉਹ ਵਿਜੇ ਯਮਲਾ ਦੇ ਸਾਰੀ ਟੀਮ ਹੁੰਦੀ ਸੀ ਉੱਥੇ।
ਹੂੰ ਜੀ। ਇਹ ਇਹ ਤੁਹਾਨੂੰ ਕੌਣ ਹਾਇਰ ਕਰਦਾ ਹੁੰਦਾ ਸੀਗਾ ਕਿ ਆਓ ਜੀ ਟਵੰਟੀ ਦੇ ਵਿੱਚ ਤੁਹਾਨੂੰ ਲੈ ਕੇ ਚੱਲੀਏ? ਕੋਈ ਸੰਸਥਾ ਸੀ ਜਾਂ ਕਿਵੇਂ ਸੀਗਾ?
ਇਹ ਵਿਜੇ ਸਰ ਨੂੰ ਹੀ ਪਤਾ ਸੀ।
<laughs> ਅੱਛਾ, ਕੰਟੈਕਟ ਉਹਨਾਂ ਦਾ ਹੁੰਦਾ ਹੁੰਦਾ ਸੀਗਾ।
ਹਾਂਜੀ, ਕਿਉਂਕਿ ਸਰ ਯੂਨੀਵਰਸਿਟੀ 'ਚ ਸੀਗੇ ਅਤੇ ਸਾਡੇ ਉਸਤਾਦ ਜੀ ਵੀ ਸੀਗੇ, ਅਸੀਂ ਕਦੇ ਉਹਨਾਂ ਨੂੰ ਪੁੱਛਿਆ ਹੀ ਨਹੀਂ।
ਜੀ। ਹੂੰ ਹੂੰ ਹੂੰ
ਹਾਂ, ਸਰ ਨੇ ਕਿਹਾ ਕਿ ਆਪਾਂ ਪਰਫੋਰਮ ਕਰਨਾ, ਸਾਨੂੰ ਇਸੇ ਚੀਜ਼ ਦਾ ਚਾਅ ਹੁੰਦਾ ਸੀ ਕਿ ਹਾਂ ਅਸੀਂ ਪਰਫੋਰਮ ਕਰਨਾ।
ਹੂੰ ਜੀ। ਅੱਛਾ, ਗੱਲ ਇਹ ਹੈ ਕਿ ਅਸਲ ਜੋ ਜ਼ਿੰਦਗੀ ਆ ਉਹਦੇ ਵਿੱਚ ਅਸੀਂ ਹੁਣ ਸ਼ੌਂਕ ਕਹਿ ਲਈਏ ਇਹ ਬੜੇ ਪੁਗਾ ਲਏ, ਬੜਾ ਕੁਛ ਕਰ ਲਿਆ, ਸਾਰੀ ਉਮਰ ਅਸੀਂ ਸ਼ੌਂਕ ਪੁਗਾ ਨਹੀਂ ਸਕਦੇ।
ਹਾਂਜੀ,
ਕਦ ਨਹੀਂ ਮੇਰੇ
ਪਕਾ ਸਕਦੇ ਹਾਂ ਸਰ। ਅੰਦਰ ਚਾਹਨਾ ਹੋਣੀ ਚਾਹੀਦੀ ਹੈ, ਸਿੱਖਣ ਦੀ ਚਾਹਨਾ ਹੋਣੀ ਚਾਹੀਦੀ ਹੈ। ਬੰਦਾ ਜੇ ਸਿੱਖਣਾ ਚਾਹੇ ਸਾਰੀ ਜ਼ਿੰਦਗੀ ਸਿੱਖ ਸਕਦਾ, ਸਾਰੀ ਜ਼ਿੰਦਗੀ ਸਿਖਾਂਦਰੂ ਹੁੰਦਾ ਬੰਦਾ।
ਨਹੀਂ, ਮੈਂ ਸਿੱਖਣ ਦੀ ਨਹੀਂ ਮੈਂ ਗੱਲ ਕੀਤੀ ਹਲੇ ਹਲੇ ਹਾਂ
ਨਹੀਂ, ਚਾਅ ਦੀ ਗੱਲ ਕਰਦੀ ਹੈ ਨਾ, ਚਾਅ ਉਸੇ ਚੀਜ਼ ਦਾ ਹੁੰਦਾ ਜਿਹਦੇ 'ਚ ਆਪਣੇ ਮਨ ਦੇ ਵਿੱਚ ਜਿਵੇਂ ਕਿਸੇ ਚੀਜ਼ ਨੂੰ ਲੈ ਕੇ ਚਾਅ ਹੁੰਦਾ ਨਾ, ਉਹਨੂੰ ਆਪਾਂ ਸਿੱਖਣਾ ਹੀ ਕਹਿੰਦੇ ਹਾਂ, ਹੈ ਨਾ।
ਹਾਂ ਹਾਂ ਨਹੀਂ, ਮੈਂ ਮੈਂ ਗੱਲ ਪਤਾ ਕੀ ਕਿਹੜੀ ਕਰਨ ਕਰਨ ਲੱਗਾ ਸੀਗਾ ਕਿ ਸ਼ੌਂਕ ਜਿਹੜੇ ਆ, ਹੁਣ ਠੀਕ ਹੈ, ਸਾਨੂੰ ਸ਼ੌਂਕ ਹੁੰਦਾ ਸੀ ਕਦੇ ਕਿ ਅਸੀਂ ਕਿਸੇ ਪ੍ਰੋਗਰਾਮ 'ਤੇ, ਮੇਲੇ 'ਤੇ ਕੋਈ ਐਂਕਰਿੰਗ ਕਰ ਲਈ ਜਾਂ ਇੱਦਾਂ ਹੋ ਗਿਆ ਜਾਂ ਉੱਦਾਂ ਹੋ ਗਿਆ।
ਹਾਂਜੀ।
ਉੱਥੋਂ ਸਿੱਖ ਸਿੱਖ ਕੇ, ਘਿਸ ਘਿਸ ਕੇ ਹਾਲੇ ਵੀ ਸਿੱਖ ਰਹੇ ਹਾਂ, ਜੇਕਰ ਇੱਥੇ ਵੀ ਬੈਠੇ ਹਾਂ ਤਾਂ ਇਹ ਪ੍ਰੋਸੈਸ ਲਗਾਤਾਰ ਚੱਲਦੀ ਰਹਿਣੀ ਆ।
ਹੂੰ
ਪਰ ਸਾਰੀ ਉਮਰ ਸ਼ੌਂਕ ਪੁਗਾ ਨਹੀਂ ਹੋਣੇ, ਕਿਉਂਕਿ ਸਵੇਰ ਨੂੰ ਵੀ ਸਾਨੂੰ ਭੁੱਖ ਲੱਗਣੀ ਆ, ਦੁਪਹਿਰ ਨੂੰ ਵੀ ਭੁੱਖ ਲੱਗਣੀ ਆ, ਰਾਤ ਨੂੰ ਵੀ ਭੁੱਖ ਲੱਗਣੀ ਆ, ਤੇ ਜੇਕਰ ਭੁੱਖੇ ਰਹਿ ਗਏ ਨੀਂਦ ਨਹੀਂ ਆਉਣੀ।
ਹੂੰ
ਜੇਕਰ ਭੁੱਖੇ ਘਰਦਿਆਂ ਨੂੰ ਜਾ ਕੇ ਰੋਟੀ ਮੰਗੀ ਤੇ ਉਹਨਾਂ ਨੇ ਵੀ ਕਈ ਕੁਛ ਕਹਿਣਾ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ। ਪੇਟ ਨਾਲ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ।
ਖੋਟੀਆਂ।
ਇਹ ਜਿਹੜਾ ਸ਼ੌਂਕ ਆ, ਪੱਲੇ ਰੋਟੀਆਂ ਪਾਉਂਦਾ।
ਹਾਂਜੀ, ਜਿੰਨੇ ਵੀ ਆਰਟਿਸਟ ਜਾਂਦੇ ਆ ਉਹਨਾਂ ਨੂੰ ਪੇ ਕੀਤਾ ਜਾਂਦਾ।
ਹੂੰ ਹੂੰ
ਗਵਰਨਮੈਂਟ ਦੇ ਪ੍ਰੋਗਰਾਮ ਹੁੰਦੇ ਆ ਸਾਰੇ, ਉਹਦੇ ਵਿੱਚ ਗਵਰਨਮੈਂਟ ਪੇ ਕਰਦੀ ਹੈ ਉਸ ਚੀਜ਼ ਦੇ ਲਈ।
ਹੂੰ ਜਾਣੀ ਚੰਗਾ ਚੋਪੜ ਕੇ ਰੋਟੀ ਮਿਲ ਜਾਂਦੀ ਹੈ।
ਹਾਂ, ਬਿਲਕੁਲ।
ਵੈਸੇ ਤਾਂ ਚੋਪੜੀ ਕਹਿੰਦੇ ਖਾਣੀ ਨਹੀਂ ਚਾਹੀਦੀ, ਪਰ ਮਿਲਣੀ ਤਾਂ ਚਾਹੀਦੀ ਹੈ।
ਨਹੀਂ, ਮਤਲਬ ਇਹ ਚੀਜ਼ ਨਹੀਂ ਨਾ ਆਪਾਂ ਕਹਿ ਸਕਦੇ। ਹਾਂ, ਕਈ ਜਗ੍ਹਾ ਤੇ ਹੈਗਾ, ਜਿਵੇਂ ਕਈ ਪ੍ਰੋਗਰਾਮ ਹੁੰਦੇ ਨੇ ਹਨਾ, ਵੀ ਉੱਥੇ ਸ਼ੋਸ਼ਣ ਵੀ ਹੁੰਦਾ ਕਈ ਜਗ੍ਹਾ ਤੇ।
ਹੂੰ
ਨਹੀਂ, ਸ਼ੋਸ਼ਣ ਐਵੇਂ ਹੁੰਦਾ ਸਰ, ਜਿਵੇਂ ਲੜਕੀਆਂ ਨੂੰ ਘੱਟ ਲੈ ਕੇ ਜਾਂਦੇ ਨੇ, ਹਨਾ।
ਸ਼ੋਸ਼ਣ ਕਿਸ ਤਰ੍ਹਾਂ ਦਾ ਹੁੰਦਾ? ਅੱਛਾ,
ਜੇ ਲੜਕੀਆਂ ਚਲੀਆਂ ਵੀ ਜਾਂਦੀਆਂ, ਪੇਮੈਂਟ ਦੀ ਦਿੱਕਤ ਆ ਜਾਂਦੀ ਹੈ ਫਿਰ।
ਘੱਟ ਪੇਮੈਂਟ ਕਰਦੇ ਆ?
ਹਾਂਜੀ, ਕਈ ਵਾਰੀ ਪੇਮੈਂਟ ਘੱਟ ਵੀ ਹੋ ਜਾਂਦੀ ਹੈ ਕਈ ਵਾਰੀ।
ਪੇਮੈਂਟ ਘੱਟ ਕਰਦੇ? ਹਾਂ
ਮਤਲਬ ਵੈਸੇ ਸਾਡੀ ਟੀਮ 'ਚ ਐਵੇਂ ਦੀ ਕਦੇ ਪ੍ਰੋ ਮਤਲਬ ਪ੍ਰੋਬਲਮ ਨਹੀਂ ਆਈ, ਬਟ ਬਾਕੀ ਕਾਫੀ ਜਗ੍ਹਾ 'ਤੇ ਜਿਵੇਂ ਅਸੀਂ ਜਾਂਦੇ ਹਾਂ ਹੈ ਨਾ, ਅਲੱਗ-ਅਲੱਗ ਟੀਮਸ ਆਈਆਂ ਹੁੰਦੀਆਂ ਅਲੱਗ-ਅਲੱਗ ਜਗ੍ਹਾ ਤੋਂ, ਲੜਕੀਆਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਤਾਂ ਉਹਨਾਂ ਦਾ ਇਹ ਕਿਹਾ ਜਾਂਦਾ ਕਿ ਹਾਂ ਸਾਨੂੰ ਲੈ ਆਉਂਦੇ ਨੇ, ਉਹ ਕਹਿੰਦੇ ਨੇ ਅਸੀਂ ਤੁਹਾਡਾ ਖਰਚਾ ਕੀਤਾ, ਤੁਹਾਡਾ ਰਹਿਣ ਖਾਣ, ਜਦ ਕਿ ਉਹ ਸਾਰਾ ਗਵਰਨਮੈਂਟ ਵੱਲੋਂ ਹੀ ਹੁੰਦਾ।
ਹੂੰ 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 ਅੱਛਾ।
ਹਾਂ, ਉਹਨਾਂ ਨੂੰ ਫਿਰ ਕਈ ਵਾਰੀ ਨਹੀਂ ਪੇ ਕਰਦੇ ਹੈਗੇ, ਕਈ ਵਾਰੀ ਪੇ, ਕਈ ਟੀਮਸ ਪੇ ਕਰ ਦਿੰਦੇ।
ਹੂੰ ਹੂੰ
ਹੁਣ ਮੈਨੂੰ ਵਿੱਚੋਂ ਆਪਾਂ ਨਾਮ ਨਹੀਂ ਲੈਣਾ ਚਾਹੁੰਦੇ ਹੈ ਨਾ ਕਿਸੇ ਦਾ ਵੀ।
ਅੱਛਾ, ਜਦੋਂ ਤੁਸੀਂ ਗੱਲ ਕਰਦੇ ਹੋ ਕਿ ਬਹੁਤ ਸਾਰੇ ਗਰੁੱਪ ਆਏ ਹੁੰਦੇ, ਟੀਮਾਂ ਆਈਆਂ ਹੁੰਦੀਆਂ, ਉਹ ਬੈਠ ਕੇ ਇੱਕ ਦੂਸਰੇ ਨਾਲ ਦੁੱਖ ਸੁੱਖ ਫਰੋਲਦੇ ਆ।
ਹਾਂਜੀ ਹਾਂਜੀ।
ਦੁੱਖ ਸੁੱਖ ਫਰੋਲਦਿਆਂ ਨੇ ਕੋਈ ਐਸੀ ਗੱਲ ਕੀਤੀ ਕਿ ਜਿਹੜੀ ਦਿਲ ਨੂੰ ਲੱਗੀ ਹੋਵੇ ਕਿ ਯਾਰ ਇਹ ਕੁੜੀਆਂ ਦੇ ਹਿੱਸੇ ਇਹ ਦੁੱਖ ਕਿਉਂ ਆਇਆ, ਕਿਉਂ ਕੁੜੀਆਂ ਨੂੰ ਹਰ ਵਕਤ ਇਹ ਪਿੰਚ ਕਰਦੇ ਆ, ਇਹ ਕਿਉਂ ਨਿਸ਼ਾਨੇ ਤੇ ਹਮੇਸ਼ਾ ਕੁੜੀਆਂ ਰਹਿੰਦੀਆਂ, ਇਹ ਕਦੇ ਇਦਾਂ ਦੀਆਂ ਵੀ ਗੱਲਾਂ ਸੁਣਨ ਨੂੰ ਮਿਲੀਆਂ?
ਬਿਲਕੁਲ ਸਰ, ਜਿਵੇਂ ਆਪਾਂ ਇਸ ਖੇਤਰ 'ਚ ਆਏ ਹਾਂ ਹੁਣ ਹੈ ਨਾ, ਤਾਂ ਅਸੀਂ ਇਹ ਚੀਜ਼ ਦੇਖਦੇ ਹਾਂ ਵੀ ਕਈ ਜਗ੍ਹਾ 'ਤੇ ਨਾ ਲੜਕੀਆਂ ਮਤਲਬ ਕਰ ਤਾਂ ਅੱਛਾ ਕੰਮ ਰਹੀਆਂ ਨੇ, ਕਈ ਜੁੜੀਆਂ ਸੱਭਿਆਚਾਰ ਨਾਲ ਜੁੜਦੀਆਂ, ਪਰ ਉਹਨਾਂ ਨੂੰ ਇੱਕ ਜਿਵੇਂ ਕਹਿ ਲਓ ਜਿਵੇਂ ਇੱਕ ਪੁਰਾਣੀ ਉਹ ਬਣੀ ਹੈ ਨਾ ਆਰਕੈਸਟਰਾ ਵਾਲਿਆਂ ਦੀ, ਹੈ ਨਾ, ਉਹਨਾਂ ਨੂੰ ਉਸ ਨਿਗਾਹ ਨਾਲ ਦੇਖਿਆ ਜਾਂਦਾ ਵੀ ਇਹ ਜੇ ਪਰਫੋਰਮ ਕਰਨ ਜਾ ਰਹੇ ਸਰਕਾਰੀ ਪ੍ਰੋਗਰਾਮ 'ਤੇ ਵੀ ਪਰਫੋਰਮ ਕਰ, ਕਿਤੇ ਆਰਕੈਸਟਰਾ ਵਾਲਿਆਂ ਨਾਲ ਤਾਂ ਨਹੀਂ ਜਾ ਰਹੇ ਹੈਗੇ।
ਹੂੰ ਹੂੰ ਹੂੰ
ਲੋਕਾਂ ਦੇ ਮਾਇੰਡ ਸੈਟਅਪ ਉੱਥੇ ਹੋਏ ਹੋਏ ਆ ਉਸ ਚੀਜ਼ ਨੂੰ ਲੈ ਕੇ ਵੀ ਇਹ ਚੀਜ਼ ਅੱਛੀ ਨਹੀਂ ਹੈ ਜੇ ਲੜਕੀਆਂ ਇਸ ਖੇਤਰ 'ਚ ਜਾ ਰਹੀਆਂ।
ਹੂੰ
ਪਰ ਇਹ ਸਾਡੀ ਤਰਾਸਦੀ ਹੈ ਵੀ ਜੇ ਅਸੀਂ ਆਪਣੀਆਂ ਧੀਆਂ ਨੂੰ ਅੱਗੇ ਨਹੀਂ ਲੈ ਕੇ ਜਾਵਾਂਗੇ ਤਾਂ ਉਹ ਕੀ ਸਿੱਖਣਗੀਆਂ ਜਾਂ ਅੱਗੇ ਕੀ ਸਿਖਾਉਣਗੀਆਂ ਨਵੀਂ ਆਉਣ ਵਾਲੀ ਪੀੜ੍ਹੀ ਨੂੰ।
ਹੂੰ ਜੀ
ਹੁਣ ਅਸੀਂ ਜਾਂਦੇ ਹਾਂ ਇਸ ਚੀਜ਼ ਦੇ ਵਿੱਚ, ਅਸੀਂ ਗਏ ਹਾਂ ਜੀ ਟਵੰਟੀ 'ਚ ਵੀ ਗਏ ਹਾਂ, ਬਹੁਤ ਸਤਿਕਾਰ ਅਤੇ ਮਾਣ ਦਿੱਤਾ ਉਹਨਾਂ ਨੇ ਸਾਨੂੰ।
ਜੀ
ਸਾਨੂੰ ਕਦੇ ਇਹ ਚੀਜ਼ ਨਹੀਂ ਫੀਲ ਹੋਈ। ਸਾਡੀ ਮੈਨੂੰ ਮੇਰੀ ਟੀਮ ਦੇ ਵਿੱਚ ਰਹਿ ਕੇ ਮੈਂ ਦੇਖੋ ਮੈਂ ਕਈ ਪ੍ਰੋਗਰਾਮ ਐਸੇ ਵੀ ਹੈਗੇ ਮੈਂ ਪੂਰੀ ਟੀਮ ਦੇ ਵਿੱਚ ਇਕੱਲੀ ਲੜਕੀ ਪਰਫੋਰਮ ਕਰਦੀ ਹਾਂ, ਸਰ ਦੇ ਨਾਲ ਜਾਂਦੀ ਹਾਂ, ਪਰ ਕਦੇ ਵੀ ਸਾਨੂੰ ਇਹ ਚੀਜ਼ ਨਹੀਂ ਫੀਲ ਹੋਈ ਵੀ ਸਾਨੂੰ ਰਿਸਪੈਕਟ ਨਹੀਂ ਮਿਲੀ ਜਾਂ ਸਾਨੂੰ ਕਿਸੇ ਨੇ ਮਾੜਾ ਚੰਗਾ ਬੋਲਿਆ ਹੋਵੇ।
ਹੂੰ ਜੀ ਹੂੰ ਹੂੰ
ਬਹੁਤ ਅੱਛੇ ਤਰੀਕੇ ਨਾਲ ਸਲੀਕੇ ਦੇ ਨਾਲ ਪੇਸ਼ ਆਇਆ ਜਾਂਦਾ ਸਾਡੇ ਨਾਲ, ਕੋਈ ਐਵੇਂ ਦੀ ਗੱਲ ਨਹੀਂ ਹੈ।
ਹੂੰ
ਪਰ ਦੇਖਣ ਵਾਲੇ ਦੀ ਅਸੀਂ ਮੈਂਟੈਲਿਟੀ ਨਹੀਂ ਨਾ ਚੇਂਜ ਕਰਦੇ। ਅਗਲਾ ਕਹਿੰਦਾ ਪੂਰੀ ਟੀਮ ਦੇ ਵਿੱਚ ਇਕੱਲੀ ਲੜਕੀ ਤੁਰੀ ਫਿਰ ਰਹੀ ਹੈ।
ਘੂਰਦੀਆਂ ਅੱਖਾਂ ਦੂਰ ਤੱਕ ਐਕਸ-ਰੇ ਕਰਦੀਆਂ।
ਹੂੰ ਬਿਲਕੁਲ ਬਿਲਕੁਲ, ਦੇਖਣ ਵਾਲੇ ਇਹ ਚੀਜ਼ ਕਰਦੇ ਆ, ਕਈ ਜਗ੍ਹਾ ਇਹ ਚੀਜ਼ ਹੁੰਦੀ ਹੈ।
ਹੂੰ ਹੂੰ
ਬਟ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਹਾਂ ਵੀ ਮੇਰੇ ਨਾਲ ਇਹ ਚੀਜ਼ ਨਹੀਂ ਕਦੇ ਹੋਈ, ਵੀ ਟੀਮ ਮੈਂਬਰ ਪੂਰੇ ਨਾਲ ਖੜ੍ਹਦੇ ਆ, ਸਾਨੂੰ ਭੈਣ ਭਰਾਵਾਂ ਵਾਂਗੂ, ਮਾਂ ਪਿਓ ਵਾਂਗੂ ਪੂਰਾ ਇੱਜ਼ਤ ਅਤੇ ਸਤਿਕਾਰ ਦਿੱਤਾ ਜਾਂਦਾ।
ਹੂੰ ਹੂੰ ਜੀ। ਦੇਖੋ, ਜਿਵੇਂ ਤੁਸੀਂ ਗੱਲ ਕੀਤੀ ਹੈ, ਇਹ ਇਹ ਜਿਹੜਾ ਇੱਥੇ ਦਿਮਾਗ ਹੈ ਨਾ ਸਾਡਾ ਇੱਕ ਸੈੱਟ ਹੋ ਚੁੱਕਿਆ।
ਹਾਂਜੀ
ਅਸੀਂ ਰੂੜੀਵਾਦੀ ਸਮਾਜ ਦੇ ਵਿੱਚੋਂ ਨਿਕਲ ਕੇ ਆਧੁਨਿਕਤਾ ਦੀ ਦੌੜ ਦੇ ਵਿੱਚ ਸ਼ਾਮਲ ਹੋ ਗਏ, ਬਹੁਤ ਤੇਜ਼ੀ ਦੇ ਨਾਲ ਅੱਗੇ ਵੀ ਵਧ ਰਹੇ ਹਾਂ, ਪਰ ਉਹ ਜਿਹੜੀ ਰੂੜੀਵਾਦੀ ਸੋਚ ਹੈ ਉਹ ਹਾਲੇ ਵੀ ਕਿਤੇ ਨਾ ਕਿਤੇ ਘਰ ਕਰਕੇ ਬੈਠੀ ਹੈ।
ਹਾਂਜੀ। ਹਾਂਜੀ
ਇੱਕ ਕੁੜੀ ਜਦੋਂ ਚੁੱਲ੍ਹੇ ਦੇ ਮੂਹਰੇ ਬੈਠੀ ਰਹੇ ਤਾਂ ਬਹੁਤ ਚੰਗੀ, ਸੁਚੱਜੀ, ਸੁਚਿਆਰੀ ਲੱਗਦੀ ਹੈ।
ਹਾਂਜੀ।
ਜਦੋਂ ਉਹ ਘਰ ਦੀ ਚਾਰ ਦੀਵਾਰੀ ਟੱਪ ਕੇ ਬਾਹਰ ਨਿਕਲਦੀ ਹੈ, ਕੁਝ ਆਪਣਾ ਕੁਝ ਅਲੱਗ ਕਰਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਉੱਥੇ ਫਿਰ ਚੁੱਲ੍ਹਿਆਂ ਦੇ ਵਿੱਚ ਵੀ ਪਾਣੀ ਪਾ ਦਿੱਤਾ ਜਾਂਦਾ ਹੈ।
ਬਿਲਕੁਲ ਬਿਲਕੁਲ ਸਰ।
ਬਾਹਰ ਨਿਕਲਦੀ ਨੂੰ ਪਤਾ ਨਹੀਂ ਅੱਗੇ ਜਾ ਕੇ ਰੋਟੀ ਕਮਾ ਹੋਣੀ ਕਿ ਨਹੀਂ ਹੋਣੀ, ਆਉਂਦੀ ਨੂੰ ਚੁੱਲ੍ਹਾ ਵੀ ਬੁਝਿਆ ਹੁੰਦਾ ਹੈ।
ਬਿਲਕੁਲ।
ਘਰ ਦਾ ਮਾਹੌਲ ਕਿਹੋ ਜਿਹਾ? ਉੱਥੋਂ ਸਹਿਯੋਗ ਮਿਲਿਆ, ਬਾਹਰੋਂ ਟੀਮ ਦੇ ਵਿੱਚੋਂ ਤਾਂ ਮਿਲਿਆ, ਘਰ ਦਾ?
ਘਰ 'ਚੋਂ ਵੀ ਸਰ ਮੈਨੂੰ ਮੇਰੇ ਹਸਬੈਂਡ ਨੇ ਬਹੁਤ ਸਪੋਰਟ ਕੀਤੀ ਹੈ ਇਸ ਚੀਜ਼ ਦੇ ਲਈ, ਮੇਰੀ ਫੈਮਿਲੀ ਨੇ ਵੀ ਸਪੋਰਟ ਕੀਤੀ ਹੈ ਬਹੁਤ ਜ਼ਿਆਦਾ।
ਹੂੰ ਹੂੰ
ਮਤਲਬ ਮੈਂ ਉੱਥੇ ਮੈਨੂੰ ਕਦੀ ਦਿੱਕਤ ਨਹੀਂ ਆਈ। ਕਿਤੇ ਪ੍ਰੋਗਰਾਮ 'ਤੇ ਜਾਣਾ, ਜੇ ਸਰ ਦੀ ਕਾਲ ਆ ਗਈ ਕਿ ਹਾਂ ਪ੍ਰੀਤ ਆਪਾਂ ਜਾਣਾ, ਤਾਂ ਮੇਰੇ ਹਸਬੈਂਡ ਨੇ ਮੈਨੂੰ ਕਦੇ ਨਹੀਂ ਇਹ ਚੀਜ਼ ਕਹੀ ਹੈਗੀ ਵੀ ਤੂੰ ਨਹੀਂ ਜਾਣਾ ਜਾਂ ਕਿੱਦਾਂ।
ਹੂੰ ਹੂੰ
ਉਹਨਾਂ ਨੇ ਕਿਹਾ ਵੀ ਹਾਂ ਤੂੰ ਅੱਛਾ ਕੰਮ ਕਰ ਰਹੀ ਹੈ, ਮੈਂ ਸਪੋਰਟ 'ਚ ਖੜ੍ਹਾ ਤੇਰੇ ਨਾਲ, ਠੀਕ ਹੈ ਜਾਓ।
ਹੂੰ ਜੀ। ਕਦੀ ਜ਼ਿੰਦਗੀ ਦਾ ਕੋਈ ਖੱਟਾ ਮਿੱਠਾ ਕੋਈ ਤਜਰਬਾ ਐਸਾ, ਕੋਈ ਐਸਾ ਵਾਕਿਆ ਹੋਇਆ ਹੋਵੇ ਕਿ ਜਿੱਥੋਂ ਲੱਗਾ ਹੋਵੇ ਕਿ ਮੈਂ ਕਿਹੜੇ ਕੰਮ 'ਚ ਪੈ ਗਈ ਹਾਂ?
ਇੱਕ ਵਾਰ ਮੈਨੂੰ ਲੱਗਾ ਸੀ ਸਟਾਰਟਿੰਗ ਦੇ ਵਿੱਚ ਅਸੀਂ ਕਿਸੇ ਮਤਲਬ ਇੱਦਾਂ ਹੀ ਕਿਸੇ ਫੰਕਸ਼ਨ 'ਤੇ ਗਏ ਸੀ, ਹੈ ਨਾ, ਅਤੇ ਉੱਥੇ ਜਿਵੇਂ ਅਸੀਂ ਪਰਫੋਰਮ ਕੀਤਾ ਤਾਂ ਉਹਨਾਂ ਨੇ ਸਾਨੂੰ ਇਹ ਚੀਜ਼ ਕਹੀ ਕਿ ਤੁਸੀਂ ਉਹਨਾਂ ਨਾਲ ਗਾਉਣ ਵਾਲਿਆਂ ਨਾਲ ਜਾਂਦੇ ਹੋ।
ਹੂੰ ਹੂੰ ਅੱਛਾ।
ਤਾਂ ਮੈਨੂੰ ਇਹ ਚੀਜ਼ ਲੱਗੀ ਵੀ ਗਾਉਣ ਵਾਲਿਆਂ ਨਾਲ ਕੀ ਮਤਲਬ ਕਹਿਣ ਦਾ, ਹੈ ਨਾ, ਉਹਨਾਂ ਦਾ ਇਹ ਚੀਜ਼ ਹੈਗੀ ਹੈ।
ਹੂੰ ਹੂੰ
ਨਹੀਂ ਮਤਲਬ ਜੇ ਅਸੀਂ ਵਿਆਹ ਸ਼ਾਦੀਆਂ 'ਤੇ ਤੁਹਾਨੂੰ ਬੁੱਕ ਕਰਨਾ ਹੋਵੇ ਅਤੇ ਮੈਂ ਕਿਹਾ ਅਸੀਂ ਪਰਫੋਰਮ ਕਰਦੇ ਹਾਂ ਸਟੇਜ 'ਤੇ, ਠੀਕ ਹੈ, ਅਸੀਂ ਵਿਆਹ ਸ਼ਾਦੀਆਂ 'ਤੇ ਨਹੀਂ ਜਾਂਦੇ।
ਹੂੰ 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 ਹੂੰ
ਵਿਆਹ ਸ਼ਾਦੀਆਂ ਦੇ ਲਈ ਮਲਵਈ ਗਰੁ ਗਿੱਧੇ ਵਾਲੇ ਗਰੁੱਪ, ਜਿਵੇਂ ਤੁਸੀਂ ਵਿਆਹ ਸ਼ਾਦੀਆਂ 'ਤੇ ਬੁਲਾਉਂਦੇ ਹੋ, ਉਹ ਚੀਜ਼ ਹੈਗੀ ਹੈ, ਹਾਂ ਵੀ ਉਹ ਚੀਜ਼ ਹੈਗੀ ਹੈ।
ਜਿਵੇਂ ਉਹ ਉਹ ਜਾਂਦੇ ਆ ਗਰੁੱਪ। ਹਾਂਜੀ।
ਅਸੀਂ ਸਿਰਫ ਬੱਚਿਆਂ ਨੂੰ ਕਲਚਰ ਨਾਲ ਜੋੜਦੇ ਹਾਂ।
ਹੂੰ
ਸਾਡੀ ਜਿਹੜੇ ਜਿੰਨੇ ਵੀ ਬੱਚੇ ਸਾਡੇ ਨਾਲ ਜੁੜੇ ਹੋਏ ਆ, ਸਾਰੇ ਐਜੂਕੇਸ਼ਨਲ ਮਤਲਬ ਸੰਸਥਾਵਾਂ ਦੇ ਨਾਲ ਜੁੜੇ ਹੋਏ ਆ। ਜਿਹੜੇ ਪੜ੍ਹਦੇ ਆ ਬੱਚੇ ਜਾਂ ਜਿਹੜੇ ਸਿੱਖਦੇ ਆ, ਸਾਡੇ ਨਾਲ ਸਿਰਫ ਉਹੀ ਜੁੜੇ ਹੋਏ ਆ। ਅਸੀਂ ਉਹਨਾਂ ਥਾਵਾਂ 'ਤੇ ਹੀ ਪਰਫੋਰਮ ਕਰਦੇ ਹਾਂ ਜਿੱਥੇ ਸਾਨੂੰ ਬੁਲਾਇਆ ਜਾਂਦਾ ਸਪੈਸ਼ਲੀ ਕਿ ਹਾਂ ਵੀ ਆ ਕੇ ਪਰਫੋਰਮ ਕਰੋ।
ਹੂੰ ਹੂੰ ਹੂੰ
ਸਾਡੀ ਜਿਹੜੀ ਜਿਵੇਂ ਕਾਲਜਿਸ ਹੋ ਗਏ, ਯੂਨੀਵਰਸਿਟੀਜ਼ ਹੋ ਗਈਆਂ, ਜਾਂ ਕਿਤੇ ਗਵਰਮੈਂਟ ਦੇ ਪ੍ਰੋਗਰਾਮ ਹੋ ਗਏ ਵੀ ਹਾਂ ਅੱਜ ਅਸੀਂ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ। ਅਸੀਂ ਵਿਆਹ ਸ਼ਾਦੀਆਂ 'ਤੇ ਨਹੀਂ ਜਾਂਦੇ।
ਅੱਛਾ ਹੈਪੀ ਜੀ, ਜਿਹੜੇ ਵਿਆਹ ਸ਼ਾਦੀਆਂ ਤੇ ਵੀ ਜਾਂਦੇ ਗਰੁੱਪ, ਉਹ ਵੀ ਬਹੁਤ ਚੰਗੀਆਂ ਵੀ ਕੁੜੀਆਂ ਹੁੰਦੀਆਂ।
ਹਾਂਜੀ।
ਅਸੀਂ ਇਹ ਨਹੀਂ ਕਹਿੰਦੇ ਕਿ ਪੰਜੇ ਉਂਗਲਾਂ ਬਰਾਬਰ ਹੁੰਦੀਆਂ, ਉਹ ਉਹ ਵੀ ਕੁੜੀਆਂ ਸਤਿਕਾਰ ਦੇ ਲਾਇਕ ਆ।
ਹਾਂਜੀ, ਉਹਨਾਂ 'ਚ ਵੀ ਅੱਛੀਆਂ ਹੁੰਦੀਆਂ। ਨਹੀਂ, ਹਾਂਜੀ। ਹਾਂਜੀ ਹਾਂਜੀ।
ਪਰ ਤੁਹਾਨੂੰ ਕੀ ਲੱਗਾ ਉਸ ਬੰਦੇ ਦੀਆਂ ਗੱਲਾਂ ਦੇ ਵਿੱਚੋਂ ਕੁਛ ਐਸੀ ਕੋਈ ਬੂ ਆਈ ਕਿ ਇਹ ਕੁਛ ਹੋਰ ਕਹਿਣਾ ਚਾਹ ਰਿਹਾ ਲਪੇਟ ਕੇ ਕੁਛ?
ਸਰ, ਅਸਲ ਦੇ ਵਿੱਚ ਨਾ ਲੋਕਾਂ ਨੇ, ਉਹ ਮੈਂ ਤੁਹਾਨੂੰ ਦੱਸੀ ਸੀ ਪਹਿਲਾਂ ਵੀ, ਵੀ ਆਰਕੈਸਟਰਾ ਵਾਲਿਆਂ ਦਾ ਜਿਹੜਾ ਉਹਨਾਂ ਨੇ ਬਣਾਇਆ ਹੋਇਆ ਵੀ ਜਿਹੜੀਆਂ ਆਰਕੈਸਟਰਾ ਵਾਲੀਆਂ ਹੁੰਦੀਆਂ ਉਹ ਇੱਦਾਂ ਹੀ ਹੁੰਦੀਆਂ ਫਲਾਣਾ।
ਹੂੰ ਹੂੰ
ਪਰ ਜਦ ਕਿ ਜੇ ਆਪਾਂ ਉਹਨਾਂ ਦੀ ਲਾਈਫ ਨੂੰ ਵੀ ਨੇੜੇ ਜਾ ਕੇ ਦੇਖੀਏ ਨਾ, ਉਹਨਾਂ 'ਚੋਂ ਵੀ ਜੇ ਉਹ ਉਸ ਫੀਲਡ 'ਚ ਆਈਆਂ ਤਾਂ ਉਹਨਾਂ 'ਚੋਂ ਵੀ ਕਈ ਐਸੀਆਂ ਹੁੰਦੀਆਂ ਜਿਨ੍ਹਾਂ ਨੂੰ ਘਰ ਦੀਆਂ ਮਜਬੂਰੀਆਂ ਲੈ ਕੇ ਜਾਂਦੀਆਂ ਉਸ ਜਗ੍ਹਾ 'ਤੇ।
ਜੀ।
ਜਿਵੇਂ ਅਸੀਂ ਪਿੱਛੇ, ਮੈਨੂੰ ਵੀ ਸ਼ੌਕ ਆ ਥੋੜ੍ਹਾ, ਹੈ ਨਾ, ਤਾਂ ਮੈਂ ਕਿਸੇ ਚੀਜ਼ 'ਤੇ ਰਿਸਰਚ ਕਰ ਰਹੀ ਸੀਗੀ, ਤਾਂ ਉਸ ਟਾਈਮ 'ਤੇ ਮੈਂ ਇੱਕ ਦੋ ਲੜਕੀਆਂ ਨਾਲ ਮਤਲਬ ਜਿਵੇਂ ਗੱਲਬਾਤ ਕੀਤੀ ਵੀ ਹਾਂ ਤੁਸੀਂ ਇਸ ਫੀਲਡ ਦੇ ਵਿੱਚ ਜਾਂ ਕਿੱਦਾਂ।
ਹੂੰ ਹੂੰ ਹੂੰ
ਉਹ ਕਹਿੰਦੀਆਂ ਅਸੀਂ ਆਈਆਂ ਇਸ ਫੀਲਡ ਦੇ ਵਿੱਚ, ਕਿਸੇ ਦੇ ਫਾਦਰ ਨਹੀਂ ਹੈਗੇ, ਕਿਸੇ ਦੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈਗਾ, ਹੈ ਨਾ, ਉਸ ਫੀਲਡ 'ਚ ਆਈਆਂ।
ਹੂੰ
ਕਹਿੰਦੀ ਸਾਡਾ ਨਹੀਂ ਦਿਲ ਕਰਦਾ ਵੀ ਹਾਂ ਅਸੀਂ ਕਿਸੇ ਦੇ ਵੀ ਜਾ ਕੇ ਉੱਥੇ ਸਟੇਜ 'ਤੇ ਡਾਂਸ ਕਰੀਏ ਜਾਂ ਉਹ ਕਰੀਏ। ਕਹਿੰਦੀ ਇੰਨੀਆਂ ਲੋਕਾਂ ਦੀਆਂ ਨਜ਼ਰਾਂ ਸਾਨੂੰ ਐਕਸਰੇ ਕਰਦੀਆਂ ਦੂਰ ਤੱਕ, ਹੈ ਨਾ, ਅਤੇ ਪਰ ਮਜਬੂਰੀ ਆ, ਜਿਵੇਂ ਤੁਸੀਂ ਕਿਹਾ ਵੀ ਢਿੱਡ ਲੱਗਾ ਸਭ ਦੇ, ਤਾਂ ਰੋਟੀ ਖਾਣ ਦੇ ਲਈ ਤਾਂ ਫਿਰ ਉਹਨਾਂ ਨੂੰ ਉਹ ਚੀਜ਼ ਕਰਨੀ ਪੈਂਦੀ ਹੈ ਕਿ ਹਾਂ ਅਸੀਂ ਸਟੇਜ 'ਤੇ ਚੜ੍ਹ ਕੇ ਪਰਫੋਰਮ ਕਰਦੇ ਹਾਂ ਕਹਿੰਦੇ।
ਹੂੰ ਜੀ ਜੀ। ਹੂੰ ਹੂੰ ਜੀ। ਇੱਥੇ ਪਰਫਾਰਮੈਂਸ ਦੀ ਗੱਲ ਕਰ ਲਈਏ, ਤੁਹਾਡੀ ਪਰਫਾਰਮੈਂਸ ਥੋੜ੍ਹੀ ਅਲੱਗ ਆ।
ਹਾਂਜੀ।
ਤੁਸੀਂ ਲੋਕ ਸਾਜ਼ਾਂ ਨੂੰ ਅੱਗੇ ਲੈ ਕੇ ਆਉਂਦੇ ਹੋ, ਸਟੇਜ ਤੇ ਲੋਕ ਸਾਜ਼ ਵੱਜਦੇ ਨੇ, ਤੁਸੀਂ ਆਪਣੇ ਵਿਰਸੇ ਨੂੰ, ਸੱਭਿਆਚਾਰ ਨੂੰ ਪ੍ਰਮੋਟ ਕਰ ਰਹੇ ਹੋ, ਚਾਹੇ ਉਹ ਥਰੂ ਸਰਕਾਰੀ ਦਰਬਾਰੇ ਹੋਵੇ ਜਾਂ ਫਿਰ ਆਪਣੇ ਜਿਹੜੀਆਂ ਸਾਡੀਆਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈਗੇ ਆ ਉਹਨਾਂ ਦੇ ਥਰੂ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਜਿਹੜੀਆਂ ਕੁੜੀਆਂ ਵਿਆਹਾਂ ਸ਼ਾਦੀਆਂ ਦੇ ਵਿੱਚ ਜਾ ਕੇ ਨੱਚਦੀਆਂ ਨੇ, ਉਹਨਾਂ ਦੀਆਂ ਜਿਹੜੀਆਂ ਅਦਾਵਾਂ ਨੇ, ਉਹ ਜੋ ਸਾਡੇ ਸੱਭਿਆਚਾਰ ਦੇ ਵਿੱਚ ਨਾਚ ਗਾਣੇ ਹੈਗੇ ਉਹਨਾਂ ਦੇ ਨਾਲ ਮੇ ਮੇਲ ਨਹੀਂ ਖਾਂਦੀਆਂ।
ਨਹੀਂ ਜੀ।
ਉਹਨਾਂ ਦੀਆਂ ਅਦਾਵਾਂ ਜਿਹੜੀਆਂ ਉਹ ਗਲਤ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਭੱਦੇ ਇਸ਼ਾਰੇ ਵੀ ਕਹਿ ਸਕਦੇ ਆ। ਤੁਹਾਨੂੰ ਲੱਗਦਾ ਕਿ ਸ਼ਾਇਦ ਉਹ ਜਿਸ ਤਰ੍ਹਾਂ ਦਾ ਨਾਚ ਗਾਣਾ ਉੱਥੇ ਦਿਖਾਉਂਦੀਆਂ ਨੇ, ਉਸੇ ਕਰਕੇ ਉਹਨਾਂ ਦਾ ਅਕਸ ਲੋਕਾਂ ਦੇ ਦਿਮਾਗ ਦੇ ਵਿੱਚ ਮਾੜਾ ਬੈਠਾ ਹੈ?
ਜੀ, ਕਿਉਂਕਿ ਅੱਜ ਕੱਲ੍ਹ ਮੀਡੀਆ ਦਾ ਜ਼ਮਾਨਾ, ਆਪਾਂ ਦੇਖਦੇ ਹਾਂ ਟੀ ਵੀ ਦੇ ਵਿੱਚ ਜੋ ਦਿਖਾਇਆ ਜਾਂਦਾ, ਉਹਨਾਂ ਨੂੰ ਇਹ ਚੀਜ਼ ਹੁੰਦੀ ਹੈ ਵੀ ਸ਼ਾਇਦ ਉਹ ਅਸੀਂ ਐਕਟ ਕਰਾਂਗੇ ਤਾਂ ਸ਼ਾਇਦ ਸਾਨੂੰ ਜ਼ਿਆਦਾ ਪੈਸੇ ਮਿਲਣਗੇ।
ਹੂੰ ਤੇ ਹੁਣ ਅਸੀਂ ਇਹ ਗੱਲ ਕਰਦੇ ਹਾਂ ਕਿ ਚਲੋ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਖੱਟੇ ਮਿੱਠੇ ਤਜਰਬੇ ਹੁੰਦੇ ਆ। ਫਾਈਨਲੀ ਇੱਕ ਸੁਪਨਾ ਹੁੰਦਾ ਬੰਦੇ ਦੇ ਦਿਲੋਂ ਦਿਮਾਗ ਦੇ ਵਿੱਚ, ਜਿਹੜਾ ਵੀ ਬੰਦਾ ਆਪਣੇ ਫੀਲਡ ਦੇ ਵਿੱਚ ਚੱਲਿਆ ਹੋਵੇ, ਕੀ ਸੁਪਨਾ ਲੈ ਕੇ ਘਰੋਂ ਨਿਕਲੇ ਸੀ?
ਮੇਰਾ ਇਹੀ ਸੁਪਨਾ ਸੀ ਵੀ ਜਿੰਨੇ ਸਾਡੇ ਲੋਕ ਸਾਜ਼ ਹੈ ਮੈਨੂੰ ਸਾਰੇ ਵਜਾਉਣੇ ਆਉਂਦੇ ਹੋਣ, ਜਿਹੜੀ ਮੇਰੀ ਅੱਗੇ ਨਵੀਂ ਪੀੜ੍ਹੀ ਹੈ ਉਹਨੂੰ ਵੀ ਮੈਂ ਦੇਵਾਂ, ਅਤੇ ਜਿੰਨਿਆਂ ਜਾਣਿਆਂ ਨੂੰ ਮੈਂ ਸਿਖਾ ਸਕਦੀ ਹਾਂ ਉਹਨਾਂ ਨੂੰ ਸਿਖਾਵਾਂ, ਆਪ ਵੀ ਸਿੱਖਾਂ ਉਹਨਾਂ ਕੋਲੋਂ ਜਿਹੜੇ ਨਵੀਂ ਸਾਡੀ ਪੀੜ੍ਹੀ ਹੈ।
ਹੂੰ ਹੂੰ ਹੂੰ
ਜਿੰਨਾ ਆਪਣਾ ਲੋਕ ਵਿਰਸਾ ਵੰਡ ਸਕਦੀ ਹਾਂ ਉਨਾ ਵੰਡਾਂ, ਜਦ ਤੱਕ ਪਰਮਾਤਮਾ ਨੇ ਮੈਨੂੰ ਜ਼ਿੰਦਗੀ ਦਿੱਤੀ ਹੈ।
ਕਿਹੜਾ ਕਿਹੜਾ ਸਾਜ਼ ਹੁਣ ਤੱਕ ਵਜਾ ਲੈਂਦੇ ਹੋ?
ਮੈਂ ਬੁੱਕ ਵਜਾ ਲੈਂਦੀ ਹਾਂ, ਢੋਲ ਵਜਾ ਲੈਂਦੀ ਹਾਂ।
ਹੂੰ ਅੱਛਾ।
ਮਤਲਬ ਹਲੇ ਮੈਂ ਇਹ ਨਹੀਂ ਕਹਿ ਸਕਦੀ ਵੀ ਬਹੁਤ ਜ਼ਿਆਦਾ ਪਰਫੈਕਟ ਹੈ, ਕਿਉਂਕਿ ਮੈਂ ਸਰ ਤੋਂ ਸਿੱਖ ਰਹੀ ਹਾਂ ਹਲੇ ਸਾਜ਼, ਹੈ ਨਾ।
ਹਾਂ ਹਾਂ ਹੂੰ ਹੂੰ ਹੂੰ
ਬਾਕੀ ਥੋੜ੍ਹੇ ਥੋੜ੍ਹੇ ਸਾਰੇ ਸਾਜ਼ ਵਜਾ ਲੈਂਦੀ ਹਾਂ।
ਹੂੰ ਹੂੰ
ਪਰਫੈਕਸ਼ਨ ਮੇਰੀ ਬੁੱਕਚੂ ਦੇ ਵਿੱਚ ਹੀ ਹੈ ਹਲੇ।
ਅੱਛਾ।
ਹਾਂਜੀ, ਕਿਉਂਕਿ ਸਰ ਹੁਣ ਬਾਹਰ ਗਏ ਹੋਏ ਨੇ।
ਹੂੰ ਹੂੰ ਤੁਸੀਂ ਵੀ ਬਾਹਰ ਜਾਏ ਆ ਗਰੁੱਪ ਦੇ ਨਾਲ?
ਅਤੇ ਜਿੰਨਾ ਹਾਂਜੀ ਮੈਂ ਹਾਂਜੀ ਹਾਂਜੀ ਗਰੁੱਪ ਦੇ ਨਾਲ ਮੈਂ ਆਪਣਾ ਰਸ਼ੀਆ ਗਈ ਹਾਂ, ਦੁਬਈ ਵੀ ਗਈ ਹਾਂ, ਯੂਕਰੇਨ ਜਾ ਕੇ ਆਈ ਹਾਂ ਅਤੇ ਟਰਕੀ ਵੀ ਗਈ ਹਾਂ।
ਹੂੰ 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 ਅੱਛਾ, ਇਹ ਲੜਾਈ ਤੁਹਾਡੇ ਜਾਣ ਤੋਂ ਬਾਅਦ ਚ ਲੱਗੀ ਸੀ ਉੱਥੇ?
ਬਾਕੀ ਹੋਰ ਵੀ ਹੈਗੇ ਨੇ। ਹਾਂਜੀ।
ਤੁਸੀਂ ਲੜਾਈ ਪਵਾਏ ਉੱਥੇ ਜਾ ਕੇ? ਅੱਛਾ, ਅੱਖਾਂ ਉਹਨਾਂ ਦੇ ਵੀ ਲੱਗੀਆਂ?
ਹਾਂਜੀ।
ਅੱਖਾਂ ਸਾਡੇ ਵੀ ਲੱਗੀਆਂ। ਉੱਧਰਲੇ ਲੋਕਾਂ ਦੀਆਂ ਤੇ ਇੱਧਰਲੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਫਰਕ ਹੈ?
ਬਿਲਕੁਲ ਸਰ, ਬਹੁਤ ਫਰਕ ਹੈ।
ਹੂੰ
ਆਪਣੇ ਇੱਧਰ ਜਿਹੜੇ ਲੋਕ ਆ ਉਹ ਬਹੁਤੇ ਲੋਕਾਂ ਨੂੰ ਆਪਾਂ ਸੁਣਿਆ ਹੈ ਨਾ, ਠੀਕ ਹੈ, ਕਈ ਲੋਕ ਪਸੰਦ ਕਰਦੇ ਆ ਵੀ ਹਾਂ ਇਹ ਚੀਜ਼ ਹੈ, ਪਰ ਇੱਕ ਉਹਨਾਂ ਦੇ ਇੱਥੇ ਜਿਹੜੀ ਉਹ ਚੀਜ਼ ਹੈਗੀ ਨਾ, ਉਹ ਇਹ ਹੈ ਵੀ ਇਹ ਕੰਜਰਖਾਨਾ ਲਾਇਆ ਇਹਨਾਂ ਨੇ।
ਹੂੰ
ਪਰ ਜਦੋਂ ਆਪਾਂ ਬਾਹਰ ਫੋਰਨ ਕੰਟਰੀਜ਼ ਦੇ ਵਿੱਚ ਜਾਂਦੇ ਹਾਂ, ਉਹ ਲੋਕ ਇਸ ਚੀਜ਼ ਨੂੰ ਇੰਜੋਏ ਕਰਦੇ ਆ, ਉਹਨਾਂ ਦੇ ਲਈ ਇਹ ਨਵੀਂ ਚੀਜ਼ ਆ, ਉਹ ਆਰਟਿਸਟ ਦੀ ਕਦਰ ਕਰਦੇ ਆ ਉੱਧਰ।
ਜੀ ਜੀ
ਉਹਨਾਂ ਦੇ ਲਈ ਰਿਸਪੈਕਟ ਮਨ ਦੇ ਵਿੱਚ ਉਹਨਾਂ ਨੂੰ ਇਹ ਹੁੰਦਾ ਕਿ ਇਹ ਬੰਦਾ ਆਰਟਿਸਟ ਹੈ, ਇਹਦੇ ਲਈ ਰਿਸਪੈਕਟ ਹੋਣੀ ਚਾਹੀਦੀ, ਔਰ ਇਹ ਰਿਸਪੈਕਟ ਕਰਦੇ ਵੀ ਬਹੁਤ ਆ ਉਹ ਉਹਨਾਂ ਨੂੰ। ਮਤਲਬ ਮੰਨ ਲਓ ਆਪਾਂ ਇੱਕ ਕੋਈ ਬੰਦਾ ਸਾਜ਼ ਵਜਾ ਰਿਹਾ, ਈਵਨ ਤੁਸੀਂ ਪੰਜਾਬੀ ਡਰੈਸ ਪਾ ਕੇ ਵੀ ਖੜ੍ਹੇ ਹੋ ਨਾ, ਉਹ ਉਸ ਚੀਜ਼ ਦੀ ਵੀ ਕਦਰ ਕਰਦੇ ਵੀ ਇਹ ਆਪਣੇ ਕਲਚਰ ਨੂੰ ਪ੍ਰਮੋਟ ਕਰ ਰਹੇ ਹੈ।
ਜੀ, ਬਹੁਤ ਚੰਗੀ ਗੱਲ ਹੈ। ਔਰ ਜੇਕਰ ਅਸੀਂ ਵੀ ਆਪਣੇ ਸੱਭਿਆਚਾਰ ਨੂੰ ਜੇਕਰ ਅਸੀਂ ਬਚਾਉਣਾ ਹੈ ਤੇ ਸਾਨੂੰ ਆਪਣੇ ਮੱਥੇ ਦੇ ਅੰਦਰ ਜਿਹੜੀਆਂ ਇਹ ਦੋ ਅੱਖਾਂ, ਉਹਦੇ ਨਾਲ ਇੱਕ ਤੀਸਰੀ ਅੱਖ ਜਿਹੜੀ ਹੈ ਉਹ ਚੰਗੀ ਸੋਚ ਦੀ ਵੀ ਉਹ ਖੋਲ੍ਹਣੀ ਪਏਗੀ। ਉਹ ਤੀਸਰਾ ਨੇਤਰ ਸਾਡਾ ਬੰਦ ਦਾ ਬੰਦ ਹੀ ਨਾ ਚਲਿਆ ਜਾਵੇ, ਉਹਨੂੰ ਖੋਲ੍ਹਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਵਿਰਸੇ ਨੂੰ, ਵਿਰਾਸਤ ਨੂੰ ਦੇਖੀਏ, ਸੰਭਾਲੀਏ ਔਰ ਇਸੇ ਤਰ੍ਹਾਂ ਹੀ ਉਹਨੂੰ ਅੱਗੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਦੇ ਕੇ ਜਾਈਏ, ਕਿਉਂਕਿ ਜੇਕਰ ਅਸੀਂ ਉਹ ਨਾ ਦੇ ਕੇ ਗਏ ਫਿਰ ਸਾਡੇ ਸਿਰ ਉਲਾਂਭਾ ਹੀ ਰਹਿ ਜਾਣਾ।
ਜੀ।
ਤੇ ਗਾਉਣ ਵੀ ਤੁਸੀਂ ਲੱਗ ਪਏ ਆ, ਗਾਣਾ ਵੀ ਕੀਤਾ।
ਹਾਂਜੀ। ਹਾਂਜੀ।
ਇਹ ਕਿਉਂ ਸਾਰੇ ਕੰਮਾਂ ਦੇ ਵਿੱਚ ਤੁਸੀਂ ਕਿਉਂ ਕੀ ਚਾਹੁੰਦੇ ਕੀ ਹੈ ਤੁਸੀਂ?
ਨਹੀਂ ਸਰ, ਗਾ ਤਾਂ ਮੈਂ ਸੈਕਿੰਡ ਕਲਾਸ ਤੋਂ ਰਹੀ ਹਾਂ।
ਅੱਛਾ।
ਮੇਰੀ ਮਾਸਟਰਸ ਵੀ ਮਿਊਜ਼ਿਕ ਦੇ ਵਿੱਚ ਹੈਗੀ ਹੈ।
ਅੱਛਾ।
ਉਹ ਮੇਰਾ ਸ਼ੌਂਕ ਸੈ ਛੋਟੇ ਹੁੰਦੇ ਤੋਂ ਹੀ ਸ਼ੌਂਕ ਹੈ ਗਾਉਣ ਦਾ ਤਾਂ ਮੈਨੂੰ।
ਹੂੰ ਹੂੰ
ਬਸ ਸਾਜ਼ ਵਜਾਉਣ ਦਾ ਜਿਹੜਾ ਸ਼ੌਂਕ ਹੈ, ਇਹ ਮੇਰਾ ਜਦੋਂ ਵਿਜੇ ਸਰ ਨੂੰ ਮੈਂ ਮਿਲੀ ਹਾਂ ਉਸ ਤੋਂ ਬਾਅਦ ਮੇਰਾ ਹੋਇਆ ਦੋ ਹਜ਼ਾਰ ਤੇਰਾਂ 'ਚ।
ਓਕੇ, ਦੋਨਾਂ ਦੇ ਵਿੱਚੋਂ ਕਿਹਨੂੰ ਉੱਪਰ ਕਿਹਨੂੰ ਥੱਲੇ ਕਿੱਦਾਂ ਰੱਖਦੇ ਹੋ?
ਦੋਨੋਂ ਬਰਾਬਰ ਚੱਲ ਰਹੇ ਨੇ।
ਪਹਿਲਾ ਪਿਆਰ ਹੁੰਦਾ ਇੱਕ।
ਪਹਿਲਾ ਪਿਆਰ ਸਿੰਗਿੰਗ, ਪਰ ਹੁਣ ਮੇਰੇ ਦੋਨੋਂ ਹੀ ਪਹਿਲੇ ਪਿਆਰ ਹੈ।
ਅੱਛਾ। ਚਲੋ, ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਨੇ ਤੁਹਾਡੇ ਵਾਸਤੇ, ਤੁਹਾਡੇ ਇਸ ਹੁਨਰ ਦੇ ਵਾਸਤੇ ਕਿ ਪ੍ਰਮਾਤਮਾ ਇਸ ਹੁਨਰ ਨੂੰ ਹੋਰ ਵੀ ਤਰੋਤਾਜ਼ਾ ਕਰਕੇ ਅੱਗੇ ਲੈ ਕੇ ਆਵੇ, ਹੋਰ ਬਹੁਤ ਸਾਰੀਆਂ ਤੁਸੀਂ ਤਰੱਕੀਆਂ ਮਾਣੋ। ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ sir, thank you sir.
ਔਰ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਸਾਡੇ ਨਾਲ ਇਸ ਗੱਲਬਾਤ ਵਿੱਚ ਜੁੜੇ ਰਹੇ, ਕਿਉਂਕਿ ਗੱਲ ਜੁੜਨ ਦੀ ਕਰਨੀ ਪੈਣੀ ਹੈ, ਆਪਣੇ ਵਿਰਸੇ ਦੀ ਕਰਨੀ ਪੈਣੀ ਹੈ, ਕਿਉਂਕਿ ਜੇਕਰ ਅਸੀਂ ਆਪਣੇ ਵਿਰਸੇ ਦੀ ਗੱਲ ਨਾ ਕਰਾਂਗੇ ਤਾਂ ਸਾਡੀਆਂ ਪੀੜ੍ਹੀਆਂ ਜਿਹੜੀਆਂ ਉਹ ਕੁਰਾਹੇ ਪੈ ਜਾਣਗੀਆਂ। ਬਹੁਤੇ ਤਾਂ ਸਾਡੇ ਪੈ ਵੀ ਚੁੱਕੇ ਨੇ, ਉਹ ਇਸ ਕਰਕੇ ਕਿਉਂਕਿ ਆਪਣੇ ਵਿਰਸੇ ਦੇ ਨਾਲੋਂ ਟੁੱਟ ਕੇ ਬਹਿ ਗਏ ਨੇ। ਆਪਣੀ ਬੋਲੀ ਅਤੇ ਆਪਣੇ ਤਿਉਹਾਰ ਨੂੰ, ਆਪਣਾ ਲਿਬਾਸ ਯਾਰੋ ਆਪਣੇ ਸ਼ਿੰਗਾਰ ਨੂੰ, ਪੱਛਮ ਦੀ ਪੌਣ ਲੁੱਟੇ ਆਪਣੇ ਰਿਵਾਜ ਨੂੰ, ਓਏ ਸਾਂਭ ਲਓ ਪੰਜਾਬੀਓ ਆਪਣੇ ਪੰਜਾਬ ਨੂੰ। ਪੰਜਾਬ, ਪੰਜਾਬੀ, ਪੰਜਾਬੀਅਤ ਸਾਂਭ ਕੇ ਰੱਖੋ, ਜ਼ਿੰਦਾਬਾਦ ਰਹੋ, ਆਬਾਦ ਰਹੋ। ਫਿਲਹਾਲ ਦਿਓ ਇਜਾਜ਼ਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.